ਸੁਜਾਨਪੁਰ ਦੇ ਉੱਚਾ ਥੜਾ ਥਾਣਾ ਪ੍ਰਭਾਰੀ ਗੁਲਸ਼ਨ ਕੁਮਾਰ ਦੇ ਉੱਪਰ ਇੱਕ ਇੱਕ ਮਹਿਲਾ ਦੇ ਨਾਲ ਦੁਰਵਿਵਹਾਰ ਕਰਨ ਦੇ ਆਰੋਪ ਲੱਗੇ ਨੇ। ਤੁਹਾਨੂੰ ਦੱਸ ਦਈਏ ਕਿ ਉਕਤ ਮਹਿਲਾ ਜਿਹੜੀ ਹੈ ਨਰਾਇਣਪੁਰ ਪਿੰਡ ਦੇ ਨੇੜੇ ਪਿੰਡ ਦੀ ਰਹਿਣ ਵਾਲੀ ਸੀਗੀ, ਜਿਹਦੇ ਘਰ ਦੇ ਵਿੱਚ ਜਾ ਕੇ ਗੁਲਸ਼ਨ ਕੁਮਾਰ ਜਿਹੜੇ ਨੇ ਥਾਣਾ ਪ੍ਰਭਾਰੀ ਉੱਚਾ ਥੜਾ ਵੱਲੋਂ ਦੁਰਵਿਵਹਾਰ ਕਰਨ ਦੇ ਆਰੋਪ ਲੱਗੇ ਨੇ। ਉਹ ਪਰਿਵਾਰ ਜਿਹੜਾ ਐਸਐਸਪੀ ਆਫਿਸ ਪਠਾਨਕੋਟ ਪਠਾਨਕੋਟ ਪਹੁੰਚਿਆ ਸੀਗਾ, ਪਰ ਐਸਐਸਪੀ ਪਠਾਨਕੋਟ ਜਿਹੜੇ ਉਹ ਛੁੱਟੀ ਤੇ ਨੇ। ਉਹਨਾਂ ਨੇ ਉਹਨਾਂ ਵੱਲੋਂ ਜਿਹੜੀ ਸ਼ਿਕਾਇਤ ਜਿਹੜੀ ਆ ਫਿਲਹਾਲ ਐਸਐਸਪੀ ਸਾਹਿਬ ਨੂੰ ਨਹੀਂ ਦਿੱਤੀ ਗਈ, ਪਰ ਐਮਐਲਏ ਸੁਜਾਨਪੁਰ ਨਰੇਸ਼ ਪੁਰੀ ਹੋਣਾ ਨੂੰ ਉਹਨਾਂ ਨੇ ਆਪਣੀ ਗੱਲ ਦੱਸੀ ਹੈ। ਉਹਨਾਂ ਨੇ ਜਿਹੜੀ ਕਾਰਵਾਈ ਦੀ ਮੰਗ ਕੀਤੀ ਹੈ। ਕਿਤੇ ਨਾ ਕਿਤੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਜਿਹੜਾ ਐਸਐਚਓ ਗੁਲਸ਼ਨ ਕੁਮਾਰ ਹੈ, ਉਹਨਾਂ ਵੱਲੋਂ ਜਿਹੜਾ ਹੈ ਬਿਨਾਂ ਕਿਸੇ ਸਰਚ ਵਾਰੰਟ ਤੋਂ ਉਹਨਾਂ ਦੇ ਘਰ ਦੇ ਵਿੱਚ ਆ ਕੇ ਰੇਡ ਕੀਤੀ ਗਈ ਹੈ। ਉਹਨਾਂ ਨੇ ਅ, ਅ, ਉਕਤ ਐਸਐਚਓ ਨੂੰ ਸਸਪੈਂਡ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਐਮਐਲਏ ਸੁਜਾਨਪੁਰ ਨਰੇਸ਼ ਪੁਰੀ ਨੇ ਵੀ ਮੀਡੀਆ ਨੂੰ ਬਿਆਨ ਦਿੰਦੇ ਹੋਏ ਕਿਹਾ ਕਿ ਜਿਹੜਾ ਉਕਤ ਐਸਐਚਓ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਆਪਾਂ ਇਸ ਸੰਬੰਧੀ ਗੁਲਸ਼ਨ ਕੁਮਾਰ ਹੋਣਾ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕੀ ਸੀ ਪੂਰਾ ਮਾਮਲਾ।
ਮੇਰਾ ਨਾਮ ਵਿਜੇ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਭਾਜੀ?
ਅੱਜ ਕਰੀਬ ਦਸ ਗਿਆਰਾਂ ਵਜੇ ਮੈਂ ਘਰ ਨਹੀਂ ਸੀ, ਮੇਰੀ ਘਰ ਦੀ ਘਰ ਸੀ। ਐਸਐਚਓ ਥੜਾ ਗੁਲਸ਼ਨ ਕੁਮਾਰ ਸਾਡੇ ਘਰ ਆ ਆ ਜਾਂਦੇ ਨੇ, ਠੀਕ ਹੈ। ਗਲਤ ਹਰਕਤ ਉਹਨਾਂ ਨੇ ਕੀਤੀ ਹੈ, ਬਿਨਾਂ ਸਰਚ ਵਾਰੰਟ ਤੋਂ ਉਹ ਸਾਡੇ ਘਰ ਆਏ ਨੇ ਤੇ ਕੋਈ ਲੇਡੀ ਪੁਲਿਸ ਨਹੀਂ ਉਹਦੇ ਨਾਲ, ਕੋਈ ਸਾਡਾ ਮੈਂਬਰ ਪੰਚਾਇਤ ਨਹੀਂ, ਕੋਈ ਸਰਪੰਚ ਨਹੀਂ। ਉਹਨਾਂ ਗਲਤ ਹਰਕਤ ਕੀਤੀ ਹੈ ਤੇ ਮੇਰੀ ਘਰ ਦੀ ਨੇ ਐਮਐਲਏ ਸਾਹਿਬ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦੇ ਧਿਆਨ 'ਚ ਵੀ ਗੱਲ ਲਿਆਂਦੀ ਹੈ। ਉਹਨਾਂ ਐਸਐਸਪੀ ਐਸਐਸਪੀ ਸਾਹਿਬ ਦੇ ਧਿਆਨ 'ਚ ਵੀ ਗੱਲ ਲਿਆਂਦੀ ਹੈ। ਐਸਐਸਪੀ ਸਾਹਿਬ ਅੱਜ ਦਫ਼ਤਰ ਗਏ, ਐਪਲੀਕੇਸ਼ਨ ਲਿਖਾ ਕੇ ਉਹਨਾਂ ਤੇ ਸਖਤ ਕਾਰਵਾਈ ਕਰਨ ਦੀ ਅਸੀਂ ਮੰਗ ਕਰਨੇ ਆ। ਐਸਐਸਪੀ ਸਾਹਿਬ ਪੰਦਰਾਂ ਦਿਨ ਦੀ ਛੁੱਟੀ ਤੇ ਗਏ ਨੇ। ਅਸੀਂ ਇਹੋ ਚਾਹੁੰਦੇ ਆ ਕਿ ਇਦਾਂ ਦੇ ਮੁਲਾਜ਼ਮ ਉਹਨਾਂ ਨੂੰ ਮਤ- ਉਹਨਾਂ ਦਾ ਤਬਾਦਲਾ ਨਹੀਂ ਕੀਤਾ ਜਾਵੇ, ਉਹਨਾਂ ਨੂੰ ਬਿਲਕੁਲ ਸਸਪੈਂਡ ਕੀਤਾ ਜਾਵੇ। ਤਾਂ ਅਗਰ ਜੇ ਇਦਾਂ ਦਾ ਕੁਝ ਸਰਕਾਰ ਕਦਮ ਨਹੀਂ ਚੁੱਕਦੀ, ਅਸੀਂ ਕ- ਕੜਾ ਤੋਂ ਕੜਾ ਸੰਘਰਸ਼ ਕਰਾਂਗੇ।
ਕੀ ਕਾਰਨ ਕੀ ਸੀਗਾ ਉਹਨਾਂ ਦਾ ਤੁਹਾਡੇ ਘਰ ਆਉਣ ਦਾ? ਕਿਉਂ ਆਏ ਸੀ ਉਹ?
ਘਰ ਆਏ ਸੀ, ਮੈਂ ਘਰ ਨਹੀਂ ਸੀ। ਉਹ ਸਿਰਫ ਕਹਿੰਦੇ ਸੀ ਤੁਸੀਂ ਸ਼ਰਾਬ ਵੇਚਦੇ ਇੱਦਾਂ ਆਏ ਸੀ। ਉਹਨਾਂ ਨੂੰ ਇੰਨੀ ਗੱਲ ਘਰ ਦੀ ਨੇ ਪੁੱਛੀ ਹੈ, ਤੁਸੀਂ ਦੱਸੋ ਕੋਈ ਸ਼ੱਕੀ ਵਿਅਕਤੀ ਦੱਸੋ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਵੀ ਉਹ ਲਿਆਓ, ਸਾਡੇ ਘਰ ਲਿਆਓ, ਅਸੀਂ ਉਹਨਾਂ ਨਾਲ ਗੱਲ ਕਰਨੇ ਆ ਤੇ ਅਸੀਂ ਵੇਚਨੇ ਆ। ਮੇਰੇ ਫਾਦਰ ਸਾਹਿਬ ਆਰਮੀ ਰਿਟਾਇਰ ਨੇ, ਉਹਨਾਂ ਨੂੰ ਚਾਰ ਬੋਤਲਾਂ ਮਿਲਦੀਆਂ ਸਾਨੂੰ, ਉਹਨਾਂ ਨੂੰ ਸਾਨੂੰ ਹੱਕ ਹੈ ਘਰ ਰੱਖਣ ਦਾ, ਅਸੀਂ ਜਿਹਨੂੰ ਮਰਜ਼ੀ ਦੇ ਸਕਦੇ ਆ। ਸਾਰੀ ਜ਼ਿਮੀਂਦਾਰ ਪੇਸ਼ਾ ਸਾਡਾ, ਅਸੀਂ ਮ- ਕਿਸੇ ਵੀ ਵਿਅਕਤੀ ਨੂੰ ਕੰਮ ਕਰਾ ਕੇ ਉਹਨਾਂ ਨੂੰ ਅਸੀਂ ਮਤਲਬ ਰਿਸ਼ਵਤ ਨਹੀਂ, ਉਹਨਾਂ ਮਤਲਬ ਦਵਾਈ ਤੌਰ ਅਸੀਂ ਦੇ ਸਕਦੇ ਹਾਂ ਉਹਨਾਂ ਨੂੰ। ਤੇ ਉਹਨਾਂ ਨੇ ਮਤਲਬ ਗਲਤ ਹਰਕਤ ਕੀਤੀ ਹੈ। ਅਸੀਂ ਪੰ- ਸਰਕਾਰ ਅੱਗੇ ਇਹੋ ਮੰਗ ਕਰਨੇ ਆ ਕਿ ਇਹਨਾਂ ਦਾ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ, ਠੀਕ ਹੈ। ਅਗਰ ਜੇ ਕਿਸੇ ਦੇ ਘਰ ਜਾਣਾ ਵੀ ਹੋਵੇ ਤੇ ਲੇਡੀ ਪੁਲਿਸ ਲੈ ਕੇ, ਸਰਚ ਵਾਰੰਟ ਲੈ ਕੇ, ਆਪਣੇ ਬਾਹਰ ਦਾ ਮੈਂਬਰ ਪੰਚਾਇਤ ਜਾਂ ਸਰਪੰਚ ਨੂੰ ਲੈ ਕੇ ਘਰ ਕਿਸੇ ਦੇ ਘਰ ਜਾਣਾ ਚਾਹੀਦਾ।
ਐਕਚੁਅਲੀ ਨਾਰਾਇਣਪੁਰ ਤੋਂ ਨਾ ਇੱਕ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਹੈ, ਵਿਜੇ ਸਿੰਘ ਢਾਕਾ ਕਹਿੰਦੇ ਇਹਨਾਂ ਨੂੰ, ਨਾਰਾਇਣਪੁਰ ਦੇ ਕੋਲ ਰਹਿੰਦੇ ਆ। ਤੇ ਸਵੇਰੇ ਇਹਨਾਂ ਦੀ ਵਾਈਫ ਦਾ ਮੈਨੂੰ ਫੋਨ ਆਇਆ ਕਿ ਸਾਡੇ ਘਰ ਨਾ ਇਦਾਂ ਕਰਕੇ ਪੁਲਿਸ ਮੁਲਾਜ਼ਮ ਐਸਐਚਓ ਔਰ ਦੋ ਤਿੰਨ ਮੁਲਾਜ਼ਮ ਆਏ ਆ। ਮੈਂ ਕਿਹਾ ਇਹ ਕੀ ਕਹਿੰਦੇ ਆ? ਕਹਿੰਦੇ ਤੁਸੀਂ ਸ਼ਰਾਬ ਵੇਚਣ ਦਾ ਧੰਦਾ ਕਰਦੇ ਹੋ ਤੇ ਇਸ ਕਰਕੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਆਏ ਹਾਂ। ਤੇ ਇਹ ਲੇਡੀ ਬਹੁਤ ਘਬਰਾਏ ਦੇ ਸੀ, ਕਹਿੰਦੇ ਜਦੋਂ ਮੈਂ ਐਸਐਚਓ ਉੱਥੇ ਆ ਕੇ ਘਰ ਬੈਠਾ ਤੇ ਮੁਲਾਜ਼ਮਾਂ ਨੇ ਮੇਰੇ ਸਹੁਰਾ ਸਾਹਿਬ ਨੂੰ ਬਾਹਰ ਹੀ ਰੋਕ ਲਿਆ ਔਰ ਉਹ ਕਮਰੇ ਦੇ ਵਿੱਚ ਜਿੱਥੇ ਬੈਠਾ ਸੀ, ਮੈਂ ਉਹਨੂੰ ਪਾਣੀ ਪਿਲਾਉਣ ਗਈ ਤੇ ਉਹਨੇ ਮੇਰੇ ਨਾਲ ਮਤਲਬ ਅਸ਼ਲੀਲ ਹਰਕਤ ਕਰਨ ਦਾ ਯਤਨ ਕੀਤਾ। ਇਹ ਕਹਿੰਦੇ ਕਿ ਸਾਲ ਪਹਿਲੇ ਵੀ ਜਦੋਂ ਇਹਦੀ ਪੋਸਟਿੰਗ ਉੱਥੇ ਸੀ, ਉਦੋਂ ਵੀ ਇਹਨੇ ਗਲਤ ਹਰਕਤ ਕੀਤੀ। ਮੋਬਾਈਲ ਪਿਆ ਸੀ ਇਹਨਾਂ ਦਾ ਮੈਡਮ ਦਾ ਉੱਥੇ, ਉਹਨੇ ਇਹਨਾਂ ਦੇ ਮੋਬਾਈਲ ਤੋਂ ਆਪਣੇ ਮੋਬਾਈਲ ਤੇ ਘੰਟੀ ਕਰਕੇ ਇਹਨਾਂ ਦਾ ਨੰਬਰ ਵੀ ਲਿਆ। ਇਹ ਬੜੇ ਘਬਰਾਏ ਦੇ ਸੀ। ਮੈਂ ਕਿਹਾ ਕੋਈ ਗੱਲ ਨਹੀਂ। ਇਹਨਾਂ ਦੇ ਹਸਬੰਡ ਨੂੰ ਮੈਂ ਫੋਨ ਕੀਤਾ, ਨੈਟਵਰਕ ਪ੍ਰੋਬਲਮ ਕਰਕੇ ਕਦੀ ਮਿਲੇ ਕਦੀ ਨਾ ਮਿਲੇ, ਪ੍ਰੋਪਰ ਗੱਲ ਨਹੀਂ ਹੋ ਪਾਈ। ਫਿਰ ਮੈਂ ਐਸਐਚਓ ਨੂੰ ਫੋਨ ਕੀਤਾ, ਮੈਂ ਕਿਹਾ ਐਸਐਚਓ ਸਾਹਿਬ, ਤੁਸੀਂ ਅੱਜ ਨਰਾਇਣਪੁਰ ਗਏ ਹੋ? ਕਹਿੰਦੇ ਹਾਂ, ਮੈਂ ਨਰਾਇਣਪੁਰ ਹੀ ਹਾਂ। ਮੈਂ ਕਿਹਾ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਇੱਕ ਇਕੱਲੀ ਲੇਡੀ ਘਰ ਹੈ, ਤੁਸੀਂ ਲੇਡੀ ਕਾਂਸਟੇਬਲ ਦੇ ਬਿਨਾਂ ਉੱਥੇ ਗਏ ਹੋ? ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਨਾਲ ਕੋਈ ਮਾੜੀ ਹਰਕਤ ਕੀਤੀ ਹੈ। ਉਹਨੇ ਮੈਨੂੰ ਸਟ੍ਰੇਟ ਵੇ ਜਵਾਬ ਦਿੱਤਾ ਕਿ ਉਹ ਮੇਰੇ ਤੇ ਐਲੀਗੇਸ਼ਨ ਲਾ ਰਹੀ ਹੈ, ਇਦਾਂ ਦੀ ਕੋਈ ਗੱਲ ਨਹੀਂ, ਤੇ ਜੇ ਇਦਾਂ ਦੀ ਗੱਲ ਹੈ ਤੇ ਮੈਂ ਉਹਨਾਂ ਨੂੰ ਸ਼ਰਾਬ ਦੇ ਕੇਸ 'ਚ ਫਸਾ ਦਿਆਂਗਾ। ਮੈਂ ਉਹਨੂੰ ਕਿਹਾ ਕਿ ਜੇ ਤੈਨੂੰ ਪੁਲਿਸ ਨੇ ਅਧਿਕਾਰ ਦਿੱਤਾ ਹੈ, ਸਰਕਾਰ ਨੇ ਅਧਿਕਾਰ ਦਿੱਤਾ, ਤੇ ਮੈਂ ਵੀ ਡੇਢ ਦੋ ਲੱਖ ਬੰਦਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ। ਮੈਂ ਇੱਕ ਲੇਡੀ ਜਿਹੜੀ ਮੈਨੂੰ ਆਪਣਾ ਮੋਤਬਰ ਸਮਝ ਕੇ, ਆਪਣਾ ਵੱਡਾ ਸਮਝ ਕੇ ਮੈਨੂੰ ਫੋਨ ਕਰ ਰਹੀ ਹੈ, ਔਰ ਹਰ ਉਸ ਸ਼ਖਸ ਦੇ ਵਾਸਤੇ ਮੇਰਾ ਇਹ ਹੱਕ ਵੀ ਹੈ ਔਰ ਮੇਰਾ ਅਖਲਾਕੀ ਤੌਰ ਤੇ ਫਰਜ਼ ਵੀ ਹੈ ਕਿ ਉਹਨਾਂ ਦੇ ਨਾਲ ਜੇ ਅਗਰ ਧੱਕਾ ਹੁੰਦਾ ਤੇ ਮੈਂ ਆਵਾਜ਼ ਚੁੱਕਾਂ। ਪਰ ਐਸਐਚਓ ਸਾਹਿਬ ਦੀ ਭਾਸ਼ਾ ਜਿਹੜੀ ਹੈ ਰੂਡ ਸੀ, ਹੰਕਾਰ ਭਰੀ ਸੀ ਕਿ ਜਿਸ ਪੋਸਟ ਤੇ ਮੈਂ ਬੈਠਾ ਮੈਂ ਕੁਝ ਵੀ ਕਰ ਸਕਦਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੋਲੀਟੀਕਲ ਬੰਦੇ, ਪੁਲਿਸ ਇਹ ਜਨਤਾ ਦੀ ਸੇਵਾ ਵਾਸਤੇ ਹੈ, ਨਾ ਕਿ ਗੁੰਡਾਗਰਦੀ ਕਰਨ ਵਾਸਤੇ ਹੈ। ਇਹ ਪੰਜਾਬ ਸਟੇਟ ਹੈ, ਆਪਣੇ ਹੱਕ ਦੀ ਲੜਾਈ ਪੰਜਾਬੀਆਂ ਨੂੰ ਲੜਨੀ ਆਉਂਦੀ ਹੈ। ਮੈਂ ਇਹਨਾਂ ਦੇ ਹਸਬੈਂਡ ਨਾਲ ਗੱਲ ਕੀਤੀ, ਇਹ ਦੋਨੇ ਮੇਰੇ ਇੱਥੇ ਫਾਰਮ ਹਾਊਸ ਤੇ ਆਏ ਹੈ। ਇਹਨਾਂ ਨੂੰ ਐਸਐਸਪੀ ਸਾਹਿਬ ਕੋਲ ਭੇਜਿਆ ਪਰ ਐਸਐਸਪੀ ਸਾਹਿਬ ਨਹੀਂ ਮਿਲ ਪਾਏ। ਮੈਂ ਇਹੋ ਮੰਗ ਕਰਨਾ ਕਿ ਇਦਾਂ ਦੀ ਹਰਕਤ ਅਗਰ ਵਿਜੇ ਸਿੰਘ ਦੇ ਪਰਿਵਾਰ ਨਾਲ ਹੋਈ ਹੈ ਤੇ ਇਹ ਨਾ ਹੋਏ ਕਿ ਇਹ ਇੱਕ ਰੂਟੀਨ ਮੈਟਰ ਬਣ ਜੇ ਕਿ ਜਿਹਦੇ ਘਰ ਨਹੀਂ ਮੂੰਹ ਚੁੱਕ ਕੇ ਬਿਨਾਂ ਕਿਸੇ ਪ੍ਰੋਪਰ ਅਧਿਕਾਰ ਦੇ ਜਾਂ ਪ੍ਰੋਪਰ ਪਰਮਿਸ਼ਨ ਦੇ ਕਿਸੇ ਦੇ ਵੀ ਘਰ ਜਾ ਕੇ ਸਰਚ ਕਰ ਸਕਣ। ਮੈਂ ਇਹਦੇ ਤੇ ਕਾਰਵਾਈ ਦੀ ਮੰਗ ਕਰਨਾ ਔਰ ਜਦੋਂ ਐਸਐਸਪੀ ਸਾਹਿਬ ਆਂਦੇ ਆ, ਵੈਸੇ ਤੇ ਇਹਦਾ ਬਣਦਾ ਕਿ ਇਹਨੂੰ ਸਸਪੈਂਡ ਕੀਤਾ ਜਾਏ ਤੇ ਜਾਂ ਇਹਨੂੰ ਕਿਤੇ ਲਾਈਨ 'ਚ ਲਗਾਇਆ ਜਾਏ ਜਿੱਥੇ ਆਮ ਲੋਕਾਂ ਦੇ ਜੀਵਨ ਨੂੰ ਇਹ ਅਸਤ ਵਿਅਸਤ ਨਾ ਕਰ ਸਕੇ।
ਹੈਲੋ।
ਹੈਲੋ।
ਹੈਲੋ ਗੁਲਸ਼ਨ ਜੀ, ਨਮਸਕਾਰ।
ਨਮਸਕਾਰ ਜੀ।
ਸਰ, ਮੈਂ ਲੱਕੀ ਸਰੋਜ ਗੱਲ ਕਰ ਰਿਹਾ K R T News Network ਤੋਂ।
ਹਾਂਜੀ ਹਾਂਜੀ, ਬੋਲੋ।
ਸਰ, ਇੱਕ ਨਾ ਅਨੀਤਾ ਦੇਵੀ ਹੈਗੇ ਨੇ ਨਰਾਇਣਪੁਰ ਪਿੰਡ ਤੋਂ ਰਹਿਣ ਵਾਲੇ, ਉਹ ਆਪਣੇ ਪਤੀ ਦੇ ਨਾਲ ਐਸਐਸਪੀ ਆਫਿਸ ਗਏ ਸੀਗੇ। ਉਸ ਤੋਂ ਬਾਅਦ ਉਹ ਕਾਂਗਰਸ ਤੋਂ ਵਿਧਾਇਕ ਨਰੇਸ਼ ਪੁਰੀ ਹੋਣਾ ਦੇ ਘਰੇ ਆਏ ਸੀਗੇ। ਉਹਨਾਂ ਵੱਲੋਂ ਤੁਹਾਡੇ ਉੱਪਰ ਆਰੋਪ ਲਗਾਏ ਗਏ ਨੇ ਕਿ ਤੁਸੀਂ ਉਹਨਾਂ ਨਾਲ ਮਿਸਬਿਹੇਵ ਕੀਤਾ।
ਨਹੀਂ, ਆਪਣੇ ਬ੍ਰਦਰ, ਗੱਲ ਇਦਾਂ ਹੈ ਵੀ ਇਹ ਜਿਹੜੀ ਅਨੀਤਾ ਦੇਵੀ ਹੈ, ਵਿਜੇ ਕੁਮਾਰ ਦੇ ਘਰ ਦੀ ਹੈ, ਵਿਜੇ ਕੁਮਾਰ ਸਨ of Joginder Singh ਜਿਹਦੇ ਤੇ ਆਲਰੇਡੀ ਐਕਸਾਈਜ਼ ਦਾ ਪਰਚਾ ਦਰਜ ਹੈ।
ਜੀ। ਜੀ।
ਤੇ ਪੰਜਾਬ ਸਰਕਾਰ ਵੱਲੋਂ ਇੱਕ ਕੰਪੇਨ ਹੈ ਵੀ ਜਿਨ੍ਹਾਂ ਤੇ ਆਲਰੇਡੀ ਪਹਿਲਾਂ ਪਰਚੇ ਦਰਜ ਨੇ, ਉਹਨਾਂ ਨੂੰ ਖਾਸ ਕਰਕੇ ਨਸ਼ੇ ਦੇ, ਉਹਨਾਂ ਨੂੰ ਦੁਬਾਰਾ ਤਸਦੀਕ ਕਰੋ।
ਜੀ। ਜੀ।
ਤੇ ਇਸੇ ਲੜੀ 'ਚ ਅੱਜ ਮੈਂ ਇਹਨਾਂ ਦੇ ਘਰ ਗਿਆ ਸਾਂ, ਬੜੇ ਮਾਨ ਮਤਲਬ ਮਰਿਆਦਾ ਦੇ ਨਾਲ।
ਜੀ।
ਇਹਨਾਂ ਦੇ ਜਿਹੜੇ ਵਿਜੇ ਸਿੰਘ ਦਾ ਫਾਦਰ ਜੋਗਿੰਦਰ ਸਿੰਘ ਮੈਨੂੰ ਮਿਲੇ ਸੀ ਤੇ ਜੋਗਿੰਦਰ ਸਿੰਘ ਦੇ ਕੋਈ ਬ੍ਰਦਰ ਵੀ ਸੀ ਲਾਗੇ।
ਜੀ।
ਤੇ ਉਹ ਤੇ ਮਿਲੇ ਨਹੀਂ ਵਿਜੇ ਸਿੰਘ ਘਰ।
ਜੀ।
ਤੇ ਉਹਨਾਂ ਨੂੰ ਦਾ ਮੈਸੇਜ ਲਾਇਆ ਸੀ ਵੀ ਜਦੋਂ ਵੀ ਆਉਣ ਤੇ ਥਾਣੇ ਭੇਜਿਓ।
ਜੀ। ਜੀ।
ਤੇ ਹੁਣ ਤੁਹਾਡੇ ਤੁਹਾਡੇ ਕੋਲ ਪਤਾ ਲੱਗ ਰਿਹਾ ਵੀ ਉਹਨਾਂ ਨੇ ਗੱਲ ਕੁਝ ਕੁਝ ਦਾ ਛੇ ਦਾ ਨੌ ਬਣਾ ਛੱਡਿਆ।
ਜੀ।
ਤੇ ਮਤਲਬ ਜਿਹੜੇ ਉਹ ਆਪਣੇ ਇਲਜ਼ਾਮ ਲਾ ਰਹੇ ਨੇ ਐਮਐਲਏ ਸਾਹਿਬ ਜਾਂ ਉਹ ਆਪਣੇ ਲੇਡੀ ਲੇਡੀ ਅਨੀਤਾ, ਇਹ ਬੇਬੁਨਿਆਦ ਨੇ।
ਜੀ। ਜੀ।
ਬੇਸਿਕਲੀ ਐਮਐਲਏ ਸਾਹਿਬ ਜਿਹੜੇ ਐਮਐਲਏ ਨੇ ਸੁਜਾਨਪੁਰ ਤੋਂ, ਇਹ ਮੈਨੂੰ ਨਾ ਕਾਫੀ ਦਿਨ ਤੋਂ ਨਾ ਅਸੀਂ ਜਿਹੜੀ ਮਾਈਨਿੰਗ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਹਿਮਾਚਲ ਸਾਈਡ ਤੋਂ, ਉਹਨੂੰ ਵੀ ਠੱਲ ਪਾ ਰਹੇ ਹਾਂ। ਤੇ ਉਸੇ ਲੜੀ 'ਚ ਦੋ ਤਿੰਨ ਟਰਾਲੀਆਂ ਮੇਰੇ ਕੋਲ ਥਾਣੇ ਦੇ ਚੌਂਕੀ 'ਚ ਖੜੀਆਂ ਨੇ।
ਜੀ। ਜੀ।
ਤੇ ਉਹਨਾਂ ਵਿੱਚੋਂ ਕਿ ਉਹਨਾਂ ਵਿੱਚੋਂ ਉਹਨੂੰ ਛਡਾਉਣ ਦੀ ਸਿਫਾਰਿਸ਼ ਕਰ ਰਹੇ ਸੀ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਛੱਡੋ, ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਮੈਂ ਤੇ ਨਹੀਂ ਛੱਡਾਂਗਾ, ਨਾਲੇ ਮਾਈਨਿੰਗ ਡਿਪਾਰਟਮੈਂਟ ਵੱਲੋਂ ਹੈ।
ਜੀ।
ਮਤਲਬ ਮੈਂ ਨਹੀਂ ਇਹ ਹੋਣ ਦੇਵਾਂਗਾ। ਉਸੇ ਗੱਲ ਦਾ ਸ਼ਾਇਦ ਇਹ ਗੁੱਸਾ ਖਾ ਗਏ ਨੇ ਵੀ ਮਤਲਬ ਵੀ ਮੇਰੀ ਗੱਲ ਨਹੀਂ ਮੰਨਦਾ ਐਸਐਚਓ।
ਜੀ। ਜੀ।
ਕਿਉਂਕਿ ਗੈਰ ਮਤਲਬ ਮੈਂ ਪਹਿਲਾਂ ਵੀ ਦੱਸਿਆ ਸੀ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਆ ਉਹ ਤੇ ਸਰ ਪੰਜਾਬ ਸਰਕਾਰ ਵੱਲੋਂ ਬੜਾ ਵੱਡਾ ਕਦਮ ਚੁੱਕਿਆ ਗਿਆ, ਤੇ ਨਾਲੇ ਜਿਹੜੇ ਨਸ਼ਿਆਂ ਦਾ ਜਿਹੜਾ ਹੋ ਰਿਹਾ ਉਹ ਵੀ ਤਸਦੀਕ ਹੋ ਰਿਹਾ।
ਜੀ।
ਤੇ ਮੇਰੀ ਬੇਨਤੀ ਹੈ ਵੀ ਇਹ ਪੋਲੀਟੀ ਜਿਹੜੇ ਸਿਆਸੀ ਪੋਲੀਟੀਕਲ ਲੀਡਰ ਨੇ, ਉਹ ਇਹਨਾਂ ਬੰਦਿਆਂ ਦਾ ਮਤਲਬ ਮਤਲਬ ਨਿਰਪੱਖ ਕੰਮ ਕਰਨ।
ਜੀ।
ਜੇ ਆਪਾਂ ਹੀ ਇਦਾਂ ਕਰਾਂਗੇ ਤਾਂ ਸਮਾਜ ਚੋਂ ਜੁਰਮ ਫਿਰ ਕਿੱਦਾਂ ਖਤਮ ਹੋਏਗਾ?
ਜੀ।
ਬਸ ਜ਼ਿਆਦਾ ਨਹੀਂ ਕਹਿੰਦਾ, ਬਾਕੀ ਲੋੜ ਪੈਣ ਤੇ ਮੈਂ ਜ਼ਿਆਦਾ ਗੱਲ ਵੀ ਕਰ ਦੇਵਾਂਗਾ, ਪਰ ਫਿਲਹਾਲ ਇੰਨੀ ਬਹੁਤ ਹੈ।
ਫਿਰ ਉਹਨਾਂ ਦਾ ਕਹਿਣਾ ਕਿ ਤੁਸੀਂ ਬਿਨਾਂ ਸਰਚ ਵਾਰੰਟ ਤੋਂ ਉਹਨਾਂ ਦੇ ਘਰ ਗਏ ਹੋ, ਕੋਈ ਲੇਡੀ ਕੋਈ ਲੇਡੀ ਕੋਈ ਲੇਡੀ ਮੁਲਾਜ਼ਮ ਵੀ ਕੋਈ ਲੇਡੀ ਮੁਲਾਜ਼ਮ ਵੀ ਤੁਹਾਡੇ ਨਾਲ ਨਹੀਂ ਸੀਗੇ।
ਨਹੀਂ, ਅਸੀਂ ਉਹਨੂੰ ਕੋਈ ਕੋਈ ਚੁੱਕਣ ਥੋੜ੍ਹੀ ਗਏ ਸੀ ਅਸੀਂ। ਨਹੀਂ, ਚੁੱਕਣ ਨਹੀਂ ਅਸੀਂ ਗਏ ਸੀ, ਅਸੀਂ ਤੇ ਵਿਜੇ ਕੁਮਾਰ ਨੂੰ ਤਸਦੀਕ ਕਰਨ ਗਏ ਸੀ, ਜਾਂ ਉੱਥੇ ਕਿਹੜੀ ਕੋਈ ਆਪਾਂ ਲੇਡੀ ਕੇਸ ਲੇਡੀ ਕੇਸ ਨੂੰ ਮਤਲਬ ਦੋਸ਼ੀ ਨੂੰ ਕਿਸੇ ਨੂੰ ਲੈਣ ਗਏ ਸੀ ਜਾਂ ਇੱਦਾਂ।
ਜੀ। ਜੀ। ਜੀ।
ਤੁਹਾਨੂੰ ਮੈਂ ਦੱਸਿਆ ਵੀ ਜਿਹੜੀ ਬਾਕੀ ਗੱਲ ਆ ਮੈਂ ਤੁਹਾਨੂੰ ਫਿਰ ਦੱਸ ਦਵਾਂ, ਫਿਰ ਆਪਾਂ ਅਗਲੀ ਜ਼ਿਆਦਾ ਹੁਣ ਇਸ ਇਸ
ਇੱਕ ਗੱਲ, ਛੋਟੀ ਜਿਹੀ ਗੱਲ ਹੋਰ, ਵਿਧਾਇਕ ਨਰੇਸ਼ ਪੁਰੀ ਹੋਣਾ ਦਾ ਕਹਿਣਾ ਕਿ ਲਾਸਟ ਈਅਰ ਜਦੋਂ ਤੁਹਾਡੀ ਉੱਥੇ ਪੋਸਟਿੰਗ ਸੀਗੀ, ਤੁਹਾਡੇ ਵੱਲੋਂ ਉਕਤ ਮਹਿਲਾ ਦਾ ਫੋਨ ਪਕੜ ਕੇ ਆਪਣੇ ਫੋਨ ਤੇ ਬੈਲ ਮਾਰੀ ਗਈ ਸੀਗੀ, ਨੰਬਰ ਲਿਆ ਗਿਆ।
ਮੈਂ ਕਿਹਾ ਜੀ ਮੈਂ ਕਿਹਾ ਜੀ ਹੁਣ ਉਹ ਗੱਲ ਹੈ ਵੀ ਹੁਣ ਉਹ ਆਪਣੀ ਮਹਿਲਾ ਹੁੰਦਾ ਜਿਹਨੂੰ ਆਪਾਂ, ਮੈਂ ਜ਼ਿਆਦਾ ਗੱਲ ਨਹੀਂ, ਮਹਿਲਾ ਹੁੰਦਾ ਉਹ ਨਾ ਗਲਤ ਫਾਇਦਾ ਉਠਾ ਰਹੀ ਹੈ।
ਜੀ।
ਇੱਕ ਸਾਲ ਪੁਰਾਣੀ ਜਿਹੜੀ ਹੁਣ ਉਹ ਗੱਲ ਹੁਣ ਮਤਲਬ ਐਵੇਂ ਨਾ ਹੁਣ ਇਹ ਸਾਰਾ ਇੱਕ ਨਾ ਸਿਆਸੀ ਡਰਾਮਾ ਰਚਿਆ ਜਾ ਰਿਹਾ।
ਠੀਕ ਹੈ।
ਧੰਨਵਾਦ, ਜੈ ਹਿੰਦ ਜੀ।